ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਕਿਸ guru ਸਾਹਿਬਾਨ ਨੇ Nishan Sahib ਨੂੰ guru ਦੇ ਬਰਾਬਰ ਸੀਸ ਝੁਕਾਉਣ ਦਾ ਹੁਕਮ ਕੀਤਾ ਸੀ। ਹੋ ਸਕਦਾ ਹੈ ਕਿ 99% ਸੰਗਤ ਨੂੰ ਇਸ ਬਾਰੇ ਨਾ ਪਤਾ ਹੋਵੇ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜਿਸ ਕਾਰਨ Nishan Sahib ਅੱਜ ਹਰ ਇੱਕ ਸਿੱਖ ਲਈ ਸਤਿਕਾਰਯੋਗ ਬਣ ਚੁੱਕਾ ਹੈ। ਹਰ ਇੱਕ ਦੇਸ਼ ਦਾ ਆਪਣਾ ਝੰਡਾ ਜਾਂ ਨਿਸ਼ਾਨ ਹੁੰਦਾ ਹੈ, ਜਿਸ ਨਿਸ਼ਾਨ ਨੂੰ ਦੇਖਦਿਆਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕਿਸ ਦੇਸ਼ ਦਾ ਝੰਡਾ ਹੈ ਤੇ ਹਰ ਇੱਕ ਦੇਸ਼ ਆਪਣੇ ਝੰਡੇ ਦਾ ਸਤਿਕਾਰ ਆਪਣੀ ਜਾਨ ਨਾਲੋਂ ਵੀ ਵੱਧ ਕਰਦਾ ਹੈ। ਇਹ ਝੰਡੇ ਹੁਣ ਹੋਂਦ ਵਿੱਚ ਨਹੀਂ ਆਏ, ਸਗੋਂ ਇਹ ਸਤਯੁਗ ਵੇਲੇ ਹੀ ਹੋਂਦ ਵਿੱਚ ਆ ਗਏ ਸਨ। ਜਦੋਂ ਵੀ ਕੋਈ ਦੇਸ਼ ਦੀ ਫੌਜ ਦੂਸਰੀ ਫੌਜ ਨਾਲ ਯੁੱਧ ਕਰਨ ਲਈ ਜਾਂਦੀ ਸੀ ਤਾਂ ਉਸ ਦਾ ਨਿਸ਼ਾਨ, ਜਿਸ ਨੂੰ ਉਸ ਵੇਲੇ ਧਵਜ ਕਿਹਾ ਜਾਂਦਾ ਸੀ, ਫੌਜ ਦੇ ਅਗਲੇ ਪਾਸੇ ਲੈ ਕੇ ਇੱਕ ਸੈਨਿਕ ਚੱਲਦਾ ਸੀ, ਜਿਸ ਤੋਂ ਪਤਾ ਲੱਗ ਜਾਂਦਾ ਸੀ ਕਿ ਇਹ ਕਿਸ ਰਾਜੇ ਦੀ ਤੇ ਕਿਸ ਦੇਸ਼ ਦੀ ਫੌਜ ਆ ਰਹੀ ਹੈ। ਇਹ ਝੰਡੇ ਕਿਸੇ ਦੇਸ਼ ਜਾਂ ਕਿਸੇ ਰਾਜੇ ਦੀ ਫੌਜ ਦੀ ਨਿਸ਼ਾਨੀ ਹੁੰਦੇ ਸੀ। guru ਸਾਹਿਬਾਨ ਵੇਲੇ ਵੀ ਇਹ ਝੰਡਾ, ਜਿਸ ਨੂੰ guru ਜੀ ਵੱਲੋਂ ਜਦੋਂ ਸਿੱਖ ਫੌਜ ਨੂੰ ਦਿੱਤਾ ਗਿਆ ਤਾਂ ਸਿੱਖਾਂ ਨੇ guru ਸਾਹਿਬ ਵੱਲੋਂ ਮਿਲੀ ਨਿਸ਼ਾਨੀ ਝੰਡੇ ਨੂੰ ਬੜੀ ਸ਼ਰਧਾ ਨਾਲ Nishan Sahib ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ, ਜੋ ਅੱਜ ਤੱਕ ਵੀ ਕਾਇਮ ਹੈ, ਜਿਸ ਦਾ ਸਤਿਕਾਰ ਇਕੱਲੀ ਸਿੱਖ ਕੌਮ ਵਿੱਚ ਨਹੀਂ ਕੀਤਾ ਜਾਂਦਾ, ਸਗੋਂ ਸਾਰੇ ਦੇਸ਼ਾਂ ਵਿੱਚ ਅੱਜ ਬਹੁਤ ਹੀ ਸ਼ਰਧਾ ਨਾਲ ਕੀਤਾ ਜਾਂਦਾ ਹੈ। Nishan Sahib ਇੱਕ ਐਸਾ ਨਿਸ਼ਾਨ ਹੈ ਜੋ ਹਰ ਦੇਸ਼ ਵਿੱਚ ਸ਼ੋਭਾ ਪਾ ਰਿਹਾ ਹੈ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਿੱਲੀ ਨੂੰ ਜਾ ਰਹੇ ਸਨ ਤਾਂ guru ਜੀ ਪੰਜੋਖਰਾ ਸਾਹਿਬ ਵਾਲੇ ਅਸਥਾਨ ਤੇ ਪਹੁੰਚੇ ਤਾਂ ਸੰਗਤਾਂ ਬਹੁਤ ਭਾਰੀ ਗਿਣਤੀ ਵਿੱਚ guru ਜੀ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਤੇ guru ਜੀ ਦੇ ਨਾਲ ਨਾਲ ਅੱਗੇ ਤੁਰ ਰਹੀਆਂ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਪੰਜੋਖਰਾ ਸਾਹਿਬ ਵਾਲੇ ਅਸਥਾਨ ਤੇ Nishan Sahib ਆਪਣੇ ਪਵਿੱਤਰ ਹੱਥਾਂ ਨਾਲ ਲਗਾ ਕੇ ਇੱਕ ਸਿੱਖ ਨੂੰ ਉਸ Nishan Sahib ਦੇ ਕੋਲ ਖੜ੍ਹਾ ਕਰਕੇ ਹੁਕਮ ਕੀਤਾ ਕਿ ਜੋ ਸੰਗਤ ਪਿੱਛੋਂ ਪੰਜਾਬ ਵੱਲੋਂ ਆ ਰਹੀ ਹੈ, ਉਸ ਨੂੰ ਇਸ ਅਸਥਾਨ ਤੇ ਰੋਕ ਕੇ ਇਹ ਕਹਿਣਾ ਕਿ guru ਜੀ ਦਾ ਹੁਕਮ ਹੈ, ਜੋ ਇਸ Nishan Sahib ਦੇ ਦਰਸ਼ਨ ਕਰੇਗਾ, ਉਸ ਨੂੰ ਸਾਡੇ ਦਰਸ਼ਨਾਂ ਦਾ ਫਲ ਪ੍ਰਾਪਤ ਹੋਵੇਗਾ। ਸਾਰੀ ਸੰਗਤ ਨੂੰ ਆਖਣਾ ਇਹ Nishan Sahib ਨੂੰ ਸਿਰ ਝੁਕਾ ਕੇ ਵਾਪਸ ਮੁੜ ਜਾਣ। ਇਹ ਕਹਿ ਕੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਦਿੱਲੀ ਨੂੰ ਚਾਲੇ ਪਾ ਦਿੱਤੇ। ਮਗਰੋਂ ਜੋ ਵੀ ਸੰਗਤ ਆਉਂਦੀ, guru ਜੀ ਦਾ ਹੁਕਮ ਮੰਨ ਕੇ Nishan Sahib ਦੇ ਦਰਸ਼ਨ ਕਰਕੇ ਪਿੱਛੇ ਮੁੜ ਜਾਂਦੀ। ਅੱਜ ਵੀ ਪੰਜੋਖਰਾ ਸਾਹਿਬ ਦਰਬਾਰ ਅੰਦਰ ਜੋ Nishan Sahib ਹੈ, ਇਹ ਉਹੀ ਜਗ੍ਹਾ ਹੈ ਜਿਸ ਅਸਥਾਨ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਆਪਣੇ ਹੱਥੀਂ Nishan Sahib ਲਾਇਆ ਸੀ। ਜਦੋਂ ਵੀ ਆਪਾਂ ਗੁਰੂ ਘਰ ਵਿੱਚ ਜਾਂਦੇ ਹਾਂ ਤਾਂ ਆਪਾਂ ਸਭ ਤੋਂ ਪਹਿਲਾਂ Nishan Sahib ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਸੋ ਇਹੀ ਕਾਰਨ ਸੀ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ Nishan Sahib ਨੂੰ guru ਦੇ ਬਰਾਬਰ ਸਿਰ ਝੁਕਾਉਣ ਦਾ ਹੁਕਮ ਕੀਤਾ ਸੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਵੀ ਕਰ ਦੇਣਾ। ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।